ਸਤਿ ਸ਼੍ਰੀ ਅਕਾਲ ਦੋਸਤੋ, ਗੱਲਬਾਤ ਕਰਾਂਗੇ ਅੱਜ ਵਿੱਕੀ ਗੌਂਡਰ ਦੇ ਬਾਰੇ। ਕੌਣ ਸੀ ਵਿੱਕੀ ਗੌਂਡਰ ਜੋ ਕਿ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ? ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਹੈ, ਇਹਨੂੰ ਸਾਰੇ ਨੂੰ ਸੁਣਨਾ ਤੇ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ। ਤਾਂ ਦੋਸਤੋ, ਪੁਲਿਸ ਦਾ ਦਾਅਵਾ ਕਿ ਖਤਰਨਾਕ ਗੈਂਗਸਟਰ ਵਿੱਕੀ ਗੌਂਡਰ ਤੇ ਉਹਦੇ ਸਾਥੀ ਪ੍ਰੇਮਾ ਲਾਹੌਰੀਆ ਨੂੰ ਰਾਜਸਥਾਨ ਪੰਜਾਬ ਦੇ ਬਾਰਡਰ ਤੇ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ। ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਦੁਪਹਿਰ ਹੁੰਦੇ ਹੁੰਦੇ ਦੇਸ਼ ਵਿਦੇਸ਼ 'ਚ ਪੰਜਾਬ ਦੇ ਕਸਬੇ ਨਾਭਾ ਦਾ ਨਾਂ ਲੋਕਾਂ ਦੀ ਜ਼ੁਬਾਨ ਤੇ ਆ ਗਿਆ ਸੀ। ਇਸ ਦਿਨ ਨਾਭਾ ਦੀ ਅੱਤ ਸੁਰੱਖਿਅਤ ਜੇਲ੍ਹ ਬ੍ਰੇਕ ਹੋਈ ਸੀ। ਫਿਲਮੀ ਅੰਦਾਜ਼ 'ਚ ਨਾਭਾ ਜੇਲ੍ਹ ਬ੍ਰੇਕ ਕਾਂਡ ਨੂੰ ਅੰਜਾਮ ਦਿੱਤਾ ਗਿਆ। ਕੁਝ ਹੀ ਮਿੰਟਾਂ 'ਚ ਜੇਲ੍ਹ 'ਚ ਬੰਦ ਚਾਰ ਬੰਦੇ, ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਮੁਖੀ ਤੇ ਉਹਦਾ ਸਾਥੀ ਫਰਾਰ ਹੋ ਗਏ। ਤਾਂ ਦੋਸਤੋ, ਪੁਲਿਸ ਦੀਆਂ ਵਰਦੀਆਂ 'ਚ ਆਏ ਅੱਧਾ ਦਰਜਨ ਤੋਂ ਵੱਧ ਅੱਤ ਸੁਰੱਖਿਆ ਜੇਲ੍ਹ ਦੇ ਪ੍ਰਸ਼ਾਸਨ ਤੇ ਭਾਰੀ ਪੈ ਗਏ। ਪੰਜਾਬ 'ਚ ਜੇਲ੍ਹ ਟੁੱਟੀ ਤਾਂ ਦਿੱਲੀ ਵੀ ਹਿੱਲੀ। ਗ੍ਰਹਿ ਮੰਤਰਾਲਾ ਨੇ ਪੂਰੇ ਮਾਮਲੇ ਤੇ ਰਿਪੋਰਟ ਤਲਬ ਕੀਤੀ। ਕਈ ਆਲਾ ਅਫਸਰ ਸੀ ਜਿਹੜੇ ਇਹ ਵੀ ਮੁਅੱਤਲ ਹੋਏ। ਤਾਂ ਇਸ ਜੇਲ੍ਹ ਬ੍ਰੇਕ ਕਾਂਡ ਦੇ ਮੁੱਖ ਸਾਜ਼ਿਸ਼ ਘਾੜੇ ਹਰਜਿੰਦਰ ਸਿੰਘ ਉਰਫ ਵਿੱਕੀ ਗੌਂਡਰ ਨੇ ਪੁਲਿਸ ਦੇ ਪਸੀਨੇ ਕਢਾਤੇ ਸੀ। ਜਦੋਂ ਵੀ ਪੰਜਾਬ 'ਚ ਕੋਈ ਗਰੋਹਬਾਜ਼ੀ ਦੀ ਵਾਰਦਾਤ ਹੁੰਦੀ ਹੈ ਤਾਂ ਵਿੱਕੀ ਗੌਂਡਰ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ। ਵਿੱਕੀ ਗੌਂਡਰ ਆਪਣੇ ਫੇਸਬੁੱਕ ਪੇਜ ਰਾਹੀਂ ਆਪਣੀ ਗੱਲ ਕਹਿੰਦਾ ਰਹਿੰਦਾ ਸੀ। ਉਸ ਨੂੰ ਕਈ ਵਾਰ ਘੇਰਨ ਤੇ ਪੁਲਿਸ ਮੁਕਾਬਲਾ ਕਰਨ ਦੇ ਪੁਲਿਸ ਦੇ ਦਾਅਵੇ ਕੀਤੇ, ਪਰ ਵਿੱਕੀ ਹੱਥ ਨਹੀਂ ਆਇਆ। ਨਾਭਾ ਜੇਲ੍ਹ ਬ੍ਰੇਕ ਦੌਰਾਨ ਭੱਜੇ ਤੇ ਉਹਨਾਂ ਨੂੰ ਭਜਾਉਣ ਵਾਲੇ ਜ਼ਿਆਦਾਤਰ ਲੋਕ ਫੜੇ ਗਏ ਸੀ। ਵਿੱਕੀ ਗੌਂਡਰ ਪੰਜਾਬ ਵਿੱਚ ਰਹਿ ਕੇ ਵੀ ਪੰਜਾਬ ਪੁਲਿਸ ਦੀ ਪਹੁੰਚ ਤੋਂ ਦੂਰ ਰਹਿੰਦਾ ਸੀ। ਉਹ ਇੰਨਾ ਸਟਰੋਂਗ ਪਾਵਰਫੁਲ ਹੋ ਗਿਆ ਸੀ ਕਿ ਪੁਲਿਸ ਉਹਨੂੰ ਹੱਥ ਨਹੀਂ ਸੀ ਪਾ ਸਕਦੀ। ਤਾਂ ਦੋਸਤੋ, ਜਦੋਂ ਕਹਿ ਲਈਏ ਵੀ ਇਹਦਾ ਇਨਕਾਊਂਟਰ ਹੋਇਆ ਤਾਂ ਕੈਪਟਨ ਨੇ ਵੀ ਕਹਿ ਲਈਏ ਪੰਜਾਬ ਪੁਲਿਸ ਨੂੰ ਵਧਾਈ ਦਿੱਤੀ ਸੀ। ਉਹ ਕਹਿੰਦਾ, "Congratulation to Punjab Police for killing most wanted gangster Vicky Gounder and his aide Prema Lahoria. Excellent work by D G P Suresh Arora and O C C U team, including A I G Gurmeet Singh and Inspector Vikram Brar. Proud of you boys." ਇਹ ਕਿਹਾ ਤਾਂ ਇਹਨੇ। ਤਾਂ ਪੰਜਾਬ ਦੇ ਸੀਐਮ ਨੇ ਟਵੀਟ ਕੀਤਾ ਸੀਗਾ। ਹਾਲਾਂਕਿ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਇਲਾਕੇ 'ਚ ਵਿੱਕੀ ਗੌਂਡਰ ਦੇ ਹੋਣ ਦੀ ਸੂਹ ਮਿਲਣ ਤੇ ਪੰਜਾਬ ਪੁਲਿਸ ਨੇ ਕਈ ਪਿੰਡਾਂ ਨੂੰ ਘੇਰਾ ਪਾਇਆ, ਪਰ ਕਾਮਯਾਬੀ ਫੇਰ ਵੀ ਨਹੀਂ ਮਿਲੀ। ਵਿੱਕੀ ਗੌਂਡਰ ਕੌਣ ਹੈ ਤੇ ਪਿਛਲੇ ਕਈ ਸਾਲਾਂ ਦੌਰਾਨ ਕਿਹੜੀਆਂ ਵਾਰਦਾਤਾਂ ਵਿੱਚ ਉਹਦਾ ਨਾਂ ਆਇਆ, ਆਓ ਆਪਾਂ ਮਾਰਦੇ ਹਾਂ ਨਜ਼ਰ ਦੋਸਤੋ।
ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸਰਾਵਾਂ ਬੋਦਲਾ ਦਾ ਰਹਿਣ ਵਾਲਾ ਸੀ ਵਿੱਕੀ ਗੌਂਡਰ। ਗੈਂਗਸਟਰ ਸੁਖਬੀਰ ਸਿੰਘ ਉਰਫ ਸੁੱਖਾ ਕਾਹਲਵਾਂ ਦੇ ਕਤਲ ਤੋਂ ਬਾਅਦ ਇਹ ਚਰਚਾ 'ਚ ਆਇਆ। ਫਗਵਾੜਾ ਕੋਲ ਪੇਸ਼ੀ ਤੋਂ ਪਰਤ ਰਹੇ ਕਾਹਲਵਾਂ ਨੂੰ ਗੋਲੀਆਂ ਨਾਲ ਭੁੰਨ ਕੇ ਲਾਸ਼ ਤੇ ਸਾਥੀਆਂ ਨਾਲ ਭੰਗੜਾ ਪਾਇਆ। ਡਿਸਕਸ ਥਰੋ ਦਾ ਥਰੋ ਦਾ ਬੜਾ ਚੰਗਾ ਖਿਡਾਰੀ ਸੀ ਵਿੱਕੀ ਗੌਂਡਰ। ਚੰਗੇ ਪ੍ਰਦਰਸ਼ਨ ਦੇ ਕਾਰਨ ਜਲੰਧਰ ਸਪੋਰਟਸ ਕਾਲਜ 'ਚ ਦਾਖਲਾ ਮਿਲਿਆ। ਇੱਥੇ ਹੀ ਸੁੱਖਾ ਕਾਹਲਵਾਂ ਨਾਲ ਦੋਸਤੀ ਪਈ। ਸੁੱਖਾ ਕਾਹਲਵਾਂ ਦੇ ਕਤਲ ਤੋਂ ਕਈ ਮਹੀਨੇ ਬਾਅਦ ਜ਼ਿਲ੍ਹਾ ਤਰਨਤਾਰਨ ਦੇ ਪੱਟੀ ਤੋਂ ਫਿਰ ਇਹ ਫੜਿਆ ਗਿਆ। ਦੋਸਤੋ, ਚੰਡੀਗੜ੍ਹ ਪਟਿਆਲਾ ਹਾਈਵੇ ਤੇ ਬਨੂੜ 'ਚ ਕੈਸ਼ ਵੈਨ ਤੋਂ ਇੱਕ ਕਰੋੜ ਤੇਤੀ ਲੱਖ ਦੀ ਲੁੱਟ ਤੇ ਗੌਂਡਰ ਦੇ ਜੱਦੀ ਪਿੰਡ ਸਰਾਵਾਂ ਬੌਦਲਾ 'ਚ ਬੈਂਕ ਡਕੈਤੀ, ਇਹਨਾਂ ਮਾਮਲਿਆਂ 'ਚ ਉਹਦਾ ਨਾਮ ਆਇਆ। ਇਹ ਗੱਲ ਵੱਖਰੀ ਹੈ ਕਿ ਗੌਂਡਰ ਨੇ ਆਪਣੇ ਫੇਸਬੁੱਕ ਪੇਜ ਤੋਂ ਇਹਨਾਂ ਵਾਰਦਾਤਾਂ 'ਤੇ ਸ਼ਾਮਲ ਹੋਣ ਤੋਂ ਇਨਕਾਰ ਕੀਤਾ। ਗੁਰਦਾਸਪੁਰ ਦੇ ਕਾਹਨੂੰਵਾਨ 'ਚ ਇੱਕ ਗੈਂਗਵਾਰ ਹੋਈ। ਵਿਰੋਧੀ ਗਰੁੱਪ ਦੇ ਤਿੰਨ ਮੈਂਬਰਾਂ ਨੂੰ ਸ਼ਰੇਆਮ ਘੇਰ ਕੇ ਕਤਲ ਕੀਤਾ ਗਿਆ। ਪੰਜਾਬ ਪੁਲਿਸ ਨੇ ਇਸ ਗੈਂਗਵਾਰ 'ਚ ਵਿੱਕੀ ਗੌਂਡਰ ਖਿਲਾਫ ਮਾਮਲਾ ਦਰਜ ਕੀਤਾ ਸੀ। ਕਿਹਾ ਗਿਆ ਕਿ ਗੋਲੀਬਾਰੀ ਵੇਲੇ ਗੌਂਡਰ ਮੌਜੂਦ ਸੀ ਉੱਥੇ। ਤਾਂ ਇਸ ਤੋਂ ਪਹਿਲਾਂ ਚੰਡੀਗੜ੍ਹ 'ਚ ਦਿਨ ਦਿਹਾੜੇ ਹੁਸ਼ਿਆਰਪੁਰ ਦੇ ਇੱਕ ਸਰਪੰਚ ਨੂੰ ਗੁਰਦੁਆਰੇ ਦੇ ਬਾਹਰ ਕਤਲ ਕੀਤਾ ਗਿਆ। ਰੋਪੜ ਦੇ ਨੂਰਪੁਰ ਬੇਦੀ ਦੇ ਪਿੰਡ ਬਾਹਮਣ ਮਾਜਰਾ 'ਚ ਤੜਕੇ ਇੱਕ ਸ਼ਖਸ ਨੂੰ ਉਹਦੇ ਘਰ ਵੜ ਕੇ ਗੋਲੀਆਂ ਮਾਰ ਕੇ ਮਾਰਿਆ ਗਿਆ। ਮਈ ਦੋ ਹਜ਼ਾਰ ਸਤਾਰਾਂ 'ਚ ਪੰਚਕੂਲਾ ਦੇ ਸਕੇਤੜੀ ਕੋਲ ਗੈਂਗਵਾਰ 'ਚ ਬਾਊਂਸਰ ਦਾ ਕਤਲ ਕੀਤਾ ਗਿਆ। ਹੁਣ ਦੋਸਤੋ, ਪੁਲਿਸ ਨੇ ਕੀ ਬਿਆਨ ਦਿੱਤੇ, ਮਤਲਬ ਕਿ ਵੀ ਕਿਵੇਂ ਮਾਰਿਆ ਵਿੱਕੀ ਗੌਂਡਰ ਨੂੰ, ਇਹ ਵੀ ਦੱਸਦੇ ਤੁਹਾਨੂੰ। ਤਾਂ ਪ੍ਰੈਸ ਕਾਨਫਰੰਸ ਕੀਤੀ ਗਈ। ਪੰਜਾਬ ਪੁਲਿਸ ਦਾ ਉਸ ਸਮੇਂ ਮੁਖੀ ਡੀਜੀਪੀ ਸੁਰੇਸ਼ ਅਰੋੜਾ ਸੀ, ਇਹਨੇ ਸੰਬੋਧਨ ਕੀਤਾ। ਇਹਦੇ ਨਾਲ ਹੀ ਏਆਈਜੀ ਗੁਰਮੀਤ ਚੌਹਾਨ ਵੀ ਇਸ ਪ੍ਰੈਸ ਕਾਨਫਰੰਸ ਵਿੱਚ ਮੌਜੂਦ ਸੀ। ਪੰਜਾਬ ਪੁਲਿਸ ਦੇ ਮੁਤਾਬਕ ਵਿੱਕੀ ਗੌਂਡਰ ਤੇ ਸੱਤ ਲੱਖ ਰੁਪਏ ਦਾ ਇਨਾਮ ਸੀ ਤੇ ਪ੍ਰੇਮਾ ਲਾਹੌਰੀਆ ਤੇ ਦੋ ਲੱਖ ਰੁਪਏ ਦਾ ਇਨਾਮ ਸੀਗਾ। ਡੀਜੀਪੀ ਸੁਰੇਸ਼ ਅਰੋੜਾ ਦੇ ਮੁਤਾਬਕ ਹੁਣ ਵੀ ਪੰਜਾਬ 'ਚ ਕਹਿੰਦਾ ਏ ਕੈਟਾਗਰੀ ਦੇ ਅੱਠ ਤੇ ਬੀ ਕੈਟਾਗਰੀ ਦੇ ਨੌ ਗੈਂਗ ਸਰਗਰਮ ਸੀ। ਪੰਜਾਬ ਪੁਲਿਸ ਦੀ Organised Crime Control Unit O C C U 'ਚ ਮੁਕਾਬਲੇ ਨੂੰ ਅੰਜਾਮ ਦਿੱਤਾ ਸੀ। ਤਾਂ ਸੂਹ ਕਿਵੇਂ ਮਿਲੀ? ਤਾਂ ਕੰਟਰੋਲ ਯੂਨਿਟ ਦੀ ਅਗਵਾਈ ਕਰਨ ਵਾਲੇ ਏਆਈਜੀ ਗੁਰਮੀਤ ਚੌਹਾਨ ਨੇ ਕਥਿਤ ਮੁਕਾਬਲੇ ਬਾਰੇ ਜਾਣਕਾਰੀ ਦਿੱਤੀ। ਉਹ ਕਹਿੰਦਾ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਵਿੱਕੀ ਗੌਂਡਰ ਤੇ ਉਹਦੇ ਸਾਥੀ ਅਬੋਹਰ ਦੇ ਆਲੇ ਦੁਆਲੇ ਸਰਗਰਮ ਹੈ। ਜਾਣਕਾਰੀ ਦੇ ਆਧਾਰ ਤੇ ਸ਼ੱਕੀਆਂ ਦੀ ਨਿਸ਼ਾਨਦੇਹੀ ਸ਼ੁਰੂ ਹੋਈ। ਉਹਨਾਂ ਚੋਂ ਖੂਈਆਂ ਸਰਵਰ ਦੇ ਪਿੰਡ ਪੰਜਾਬਾ ਦੇ ਇੱਕ ਸ਼ਖਸ ਤੇ ਖਾਸ ਨਜ਼ਰ ਰੱਖੀ ਗਈ ਸੀ।
ਉਸੇ ਸ਼ੱਕੀ ਦੀ ਢਾਣੀ ਵਿੱਚ ਕੁਝ ਲੋਕਾਂ ਦੇ ਰਹਿਣ ਬਾਰੇ ਵੀ ਜਾਣਕਾਰੀ ਮਿਲੀ। ਪੁਲਿਸ ਨੇ ਉਸ ਢਾਣੀ ਦੀ ਨਿਗਰਾਨੀ ਕਰਨੀ ਸ਼ੁਰੂ ਕਰਤੀ। ਪੱਕੀ ਜਾਣਕਾਰੀ ਮਿਲਣ ਤੇ ਪੁਲਿਸ ਵੱਲੋਂ ਚੌਵੀ ਜਨਵਰੀ ਤੋਂ ਹੀ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਸੀ। ਹੁਣ ਹੋਇਆ ਕਿਵੇਂ ਇਨਕਾਊਂਟਰ? ਪੁਲਿਸ ਨੇ ਢਾਣੀ ਨੂੰ ਚਾਰੇ ਪਾਸੇ ਤੋਂ ਘੇਰ ਲਿਆ ਤੇ ਕੁਝ ਪੁਲਿਸ ਮੁਲਾਜ਼ਮ ਛੱਤ ਤੇ ਵੀ ਚੜ੍ਹੇ। ਪੁਲਿਸ ਦੀ ਹਰਕਤ ਨਾਲ ਵਿੱਕੀ ਗੌਂਡਰ ਤੇ ਉਹਦੇ ਸਾਥੀ ਚੁਕੰਨੇ ਹੋ ਗਏ। ਵਿੱਕੀ ਗੌਂਡਰ ਤੇ ਉਹਦੇ ਸਾਥੀ ਪ੍ਰੇਮਾ ਲਾਹੌਰੀਆ ਦੀਵਾਰ ਟੱਪ ਕੇ ਭੱਜਣ ਲੱਗੇ। ਦੋਵੇਂ ਪੁਲਿਸ ਵੱਲੋਂ ਹੁੰਦੀ ਫਾਇਰਿੰਗ ਦੇ ਵਿੱਚ ਫਿਰ ਮਾਰੇ ਗਏ। ਵਿੱਕੀ ਗੌਂਡਰ ਦੇ ਇੱਕ ਹੋਰ ਸਾਥੀ ਵੱਲੋਂ ਵੀ ਪੁਲਿਸ ਤੇ ਫਾਇਰਿੰਗ ਕੀਤੀ ਗਈ ਤਾਂ ਜੋ ਵਿੱਕੀ ਗੌਂਡਰ ਨੂੰ ਕਵਰ ਫਾਇਰ ਮਿਲ ਸਕੇ। ਉਹ ਪੁਲਿਸ ਨਾਲ ਮੁੱਠਭੇੜ ਮਾ ਜ਼ਖਮੀ ਹੋਇਆ, ਉਹਨੇ ਬਾਅਦ 'ਚ ਹਸਪਤਾਲ ਜਾ ਕੇ ਦਮ ਤੋੜਤਾ। ਤਾਂ ਇਸ ਪੁਲਿਸ ਮੁਕਾਬਲੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਤੇ ਉਹ ਵੀ ਬਾਅਦ 'ਚ ਇਲਾਜ ਦੌਰਾਨ ਦਾਖਲ ਰਹੇ। ਤਾਂ ਰਾਜਸਥਾਨ ਪੁਲਿਸ ਨੂੰ ਨਹੀਂ ਸੀ ਜਾਣਕਾਰੀ ਇਹਦੀ। ਪੰਜਾਬ ਪੁਲਿਸ ਦਾ ਏ ਆਈ ਜੀ ਗੁਰਮੀਤ ਚੌਹਾਨ, ਉਹਨੇ ਕਿਹਾ ਕਿ ਮੁਕਾਬਲੇ ਵਾਲੀ ਥਾਂ ਪੰਜਾਬ ਰਾਜਸਥਾਨ ਸਰਹੱਦ ਤੇ ਹੈ ਤੇ ਸਾਨੂੰ ਲੱਗਿਆ ਕਿ ਜੋ ਘਟਨਾ ਵਾਲੀ ਥਾਂ ਹੈ ਉਹ ਪੰਜਾਬ ਦੀ ਹੱਦ 'ਚ ਆਉਂਦੀ ਹੈ। ਬਾਅਦ 'ਚ ਇਹ ਰਾਜਸਥਾਨ ਪੁਲਿਸ ਦੇ ਆਉਣ ਤੋਂ ਬਾਅਦ ਸਾਫ਼ ਹੋਇਆ ਕਿ ਇਹ ਇਲਾਕਾ ਰਾਜਸਥਾਨ ਦੀ ਹੱਦ 'ਚ ਹੈ। ਚੌਹਾਨ ਕਹਿੰਦਾ ਕਿ ਰਾਜਸਥਾਨ ਪੁਲਿਸ ਨੇ ਇਸ ਮਾਮਲੇ 'ਚ ਐਫ ਆਈ ਆਰ ਦਰਜ ਵੀ ਕੀਤੀ ਤੇ ਜਾਂਚ ਵੀ ਜਾਰੀ ਰੱਖੀ। ਰਾਜਸਥਾਨ ਪੁਲਿਸ ਦਾ D G P O O P Galhotra ਨੇ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਰਾਜਸਥਾਨ ਪੁਲਿਸ ਨੂੰ ਮੁਕਾਬਲੇ ਬਾਰੇ ਕੋਈ ਵੀ ਅਗਾਊਂ ਸੂਚਨਾ ਨਹੀਂ ਦਿੱਤੀ ਗਈ ਸੀ। ਤਾਂ ਪੰਜਾਬ ਪੁਲਿਸ ਦੇ ਮੁਤਾਬਕ ਵਿੱਕੀ ਦੀ ਪੈੜ ਨੱਪਣ ਲਈ ਖਾਸ ਆਪਰੇਸ਼ਨ ਸ਼ੁਰੂ ਕੀਤਾ ਗਿਆ ਸੀ। ਜਦੋਂ ਵਿੱਕੀ ਗੌਂਡਰ ਦੇ ਟਿਕਾਣੇ ਬਾਰੇ ਪੁਲਿਸ ਨੂੰ ਪਹਿਲਾਂ ਹੀ ਜਾਣਕਾਰੀ ਸੀ ਤਾਂ ਰਾਜਸਥਾਨ ਪੁਲਿਸ ਨੂੰ ਇਹ ਤੋਂ ਦੂਰ ਕਿਉਂ ਰੱਖਿਆ ਗਿਆ, ਇਹ ਵੀ ਸਵਾਲ ਹੈ। ਹੁਣ ਵਿੱਕੀ ਦੇ ਟਿਕਾਣੇ ਤੱਕ ਪੰਜਾਬ ਪੁਲਿਸ ਦੀ ਟੀਮ ਪਹੁੰਚੀ ਕਿਵੇਂ? ਕਿਸੇ ਨੇ ਵਿੱਕੀ ਬਾਰੇ ਸਟੀਕ ਜਾਣਕਾਰੀ ਦਿੱਤੀ? ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਅੱਗੇ ਦੱਸਣ ਤੋਂ ਇਨਕਾਰ ਕਰ ਦਿੱਤਾ ਗਿਆ ਇਹਨਾਂ ਵੱਲੋਂ, ਪੁਲਿਸ ਵੱਲੋਂ। ਲਖਵਿੰਦਰ ਸਿੰਘ ਕੌਣ ਹੈ ਜਿਹਦੇ ਘਰ 'ਚ ਗੌਂਡਰ ਲੁਕਿਆ ਸੀ? ਕੀ ਉਹਨੂੰ ਗ੍ਰਿਫਤਾਰ ਕੀਤਾ ਗਿਆ? ਇਹਦੇ ਬਾਰੇ ਵੀ ਕੁਝ ਵੀ ਸਪਸ਼ਟ ਨਹੀਂ। ਪੁਲਿਸ ਲਖਵਿੰਦਰ ਸਿੰਘ ਤੱਕ ਕਿਵੇਂ ਪਹੁੰਚੀ? ਕਿ ਉਹਨੇ ਹੀ ਵਿੱਕੀ ਬਾਰੇ ਮੁਖਬਰੀ ਕੀਤੀ ਸੀ? ਇਸ ਬਾਰੇ ਵੀ ਅੱਜ ਤੱਕ ਕੁਝ ਵੀ ਸਪਸ਼ਟ ਨਹੀਂ। ਤਾਂ ਦੋਸਤੋ, ਵਿੱਕੀ ਗੌਂਡਰ ਦੀ ਮਾਂ ਦੇ ਬਾਰੇ ਜੇ ਆਪਾਂ ਗੱਲ ਕਰੀਏ, ਉਹਦੇ ਬਾਰੇ ਵੀ ਦੱਸਦੇ ਤੁਹਾਨੂੰ। ਮੁਕਤਸਰ ਜ਼ਿਲ੍ਹੇ ਦੇ ਸਰਾਵਾਂ ਬੌਂਦਲਾ ਇਹ ਗੈਂਗਸਟਰ ਵਿੱਕੀ ਗੌਂਡਰ ਦਾ ਪਿੰਡ ਹੈ। ਗੌਂਡਰ ਤੇ ਉਹਦੇ ਸਾਥੀ ਸ਼ੁੱਕਰਵਾਰ ਨੂੰ ਰਾਜਸਥਾਨ ਪੰਜਾਬ ਸਰਹੱਦ ਤੇ ਮੁਕਾਬਲੇ 'ਚ ਮਾਰੇ ਗਏ ਸੀ। ਤਾਂ ਵਿੱਕੀ ਗੌਂਡਰ ਦੀ ਹੋਂਦ ਕੱਲ੍ਹ ਤੱਕ ਸੱਚ ਸੀ, ਪਰ ਪਿੰਡ ਉਸ ਤੋਂ ਬਾਅਦ ਦਾ ਸੱਚ ਹੰਢਾ ਰਿਹਾ। ਇਸ ਸੱਚਾਈ ਦੇ ਬਾਵਜੂਦ ਇਹ ਪਿੰਡ ਹੁਣ ਪਹਿਲਾਂ ਵਰਗਾ ਨਹੀਂ ਰਿਹਾ ਤੇ ਕੱਲ੍ਹ ਸ਼ਾਇਦ ਅੱਜ ਵਰਗਾ ਵੀ ਨਾ ਰਹੇ। ਤਾਂ ਪੁਲਿਸ ਦੀ ਨਫਰੀ ਕਹਿੰਦਾ ਪਿੰਡ ਚੋਂ ਪਿੰਡ 'ਚ ਹਰ ਥਾਂ ਤੇ ਮੌਜੂਦ ਹੋ ਗਈ ਜਦੋਂ ਕਤਲ ਹੋਇਆ। ਵਿੱਕੀ ਗੌਂਡਰ ਦਾ ਘਰ ਕਹਿ ਲਈਏ ਵੀ ਬੇਗਲਾਂ ਦੀ ਢਾਣੀ 'ਚ ਸਥਿਤ ਹੈ। ਢਾਣੀ ਨੂੰ ਜਾਂਦੇ ਦੋਵਾਂ ਰਸਤਿਆਂ ਦੇ ਪੁਲ ਦੇ ਨਾਕੇ ਲੱਗੇ ਹੋਏ ਸੀ। ਤਾਂ ਬੜਾ ਸੋਗਮਈ ਮਾਹੌਲ ਸੀਗਾ ਤੇ ਵਿੱਕੀ ਗੌਂਡਰ ਦੇ ਚਾਰ ਕਮਰਿਆਂ ਦੇ ਪੱਕੇ ਘਰ ਦੀਆਂ ਬੇਰੰਗੀਆਂ ਕੰਧਾਂ ਵਰਗਾ ਹੀ ਘਰ 'ਚ ਸੱਖਣਾਪਣ ਸੀ।
ਘਰ 'ਚ ਪੰਜਾਹ ਕੁ ਬੰਦੇ ਮੌਜੂਦ ਸਨ, ਜਿਨ੍ਹਾਂ 'ਚੋਂ ਜ਼ਿਆਦਾਤਰ ਢਾਣੀ ਦੇ ਬਸ਼ਿੰਦੇ ਨੇ ਜਾਂ ਸਕੇ ਸੰਬੰਧੀ ਸੀ। ਸ਼ਰੀਕੇ ਵਾਲੇ ਬਹੁਤੀ ਚਰਚਾ ਕਰਨੀ ਨਹੀਂ ਚਾਹੁੰਦੇ ਜਾਂ ਕਰ ਹੀ ਨਹੀਂ ਪਾ ਰਹੇ ਸੀਗੇ। ਤਾਂ ਪਿਤਾ ਪੁੱਤਰ ਵਿੱਕੀ ਗੌਂਡਰ ਉਰਫ ਹਰਜਿੰਦਰ ਦੀ ਲਾਸ਼ ਲੈਣ ਲਈ ਸ਼ਹਿਰ ਗਏ ਹੋਏ ਸੀ। ਘਰ 'ਚ ਮੌਜੂਦ ਉਹਦੀ ਮਾਂ ਬੋਲਣ ਦੀ ਹਾਲਤ ਵਿੱਚ ਨਹੀਂ ਸੀ। ਪੁੱਛੇ ਜਾਣ ਤੇ ਉਹਨੇ ਸਿਰਫ ਇੰਨੇ ਕਿਹਾ ਸੀ ਕਿ ਮੈਨੂੰ ਮੇਰੇ ਪੁੱਤ ਦੀ ਲਾਸ਼ ਦੇ ਦਿਓ, ਆਪਣੇ ਪੁੱਤ ਦੀ ਮਿੱਟੀ ਤਾਂ ਸਮੇਟ ਲਵਾਂ। ਤਾਂ ਮਾਂ ਦਾ ਕਹਿਣਾ ਸੀਗਾ ਕਿ ਮੈਨੂੰ ਇਸ ਕਤਲ ਬਾਰੇ, ਗੈਂਗਸਟਰ ਬਾਰੇ ਕੁਝ ਨਹੀਂ ਪਤਾ, ਪਰ ਮੇਰਾ ਪੁੱਤ ਤਾਂ ਹੁਣ ਵਾਪਸ ਨਹੀਂ ਆਉਣਾ। ਦੋਸਤੋ, ਵਿੱਕੀ ਗੌਂਡਰ ਨਾਮ ਹੈ ਜਿਹੜਾ, ਇਹ ਕਿੱਦਾਂ ਪਿਆ ਇਹਦਾ? ਤਾਂ ਵਿੱਕੀ ਦੇ ਤਾਏ ਦਾ ਮੁੰਡਾ ਦੱਸਦਾ ਕਿ ਗੌਂਡਰ ਤਾਂ ਇਹਦਾ ਨਾਂ ਜਵਾਕਾਂ ਨੇ ਸਕੂਲ 'ਚ ਚੌੜ ਚੌੜ 'ਚ ਰੱਖਤਾ ਸੀ ਤੇ ਵਿੱਕੀ ਇਹਦਾ ਨਾਂ ਜਲੰਧਰ ਜਾ ਕੇ ਪਿਆ। ਇਹ ਤਾਂ ਸਾਨੂੰ ਬਾਅਦ 'ਚ ਪਤਾ ਲੱਗਿਆ, ਕਹਿੰਦਾ ਕਿ ਇਹ ਤਾਂ ਸਾਡੇ ਵਾਲੇ ਜਿੰਦਰ ਦਾ ਨਾਂ ਹੀ ਹੈ ਵੀ ਵਿੱਕੀ ਗੌਂਡਰ, ਵੀ ਤਾਂ ਸਾਡੇ ਜਿੰਦਰ ਨੂੰ ਇਹ ਕਹਿੰਦੇ ਆ। ਹਾਂਜੀ, ਤਾਂ ਦੋਸਤੋ, ਮਾਪਿਆਂ ਦਾ ਇਹ ਇਕੱਲਾ ਇਕੱਲਾ ਪੁੱਤ ਸੀਗਾ ਵਿੱਕੀ ਗੌਂਡਰ। ਤਾਂ ਇਹਦਾ ਜਿਹੜਾ ਸਾਥੀ ਸੀ ਇੱਕ ਸਕੂਲ 'ਚ ਪੜ੍ਹਦਾ ਇਹਦੇ ਨਾਲ ਮਨਪ੍ਰੀਤ, ਉਹ ਕਹਿੰਦਾ ਕਿ ਵਿੱਕੀ ਸਕੂਲ 'ਚ ਮੇਰਾ ਜੂਨੀਅਰ ਸੀ, ਅਸੀਂ ਸਕੂਲ 'ਚ ਇਕੱਠੇ ਖੇਡਦੇ ਰਹੇ, ਵਿੱਕੀ ਇਸ ਤਰ੍ਹਾਂ ਦਾ ਬੰਦਾ ਨਹੀਂ ਸੀ। ਗਲਤ ਸੰਗਤ ਕਰਕੇ ਕਹਿ ਲਓ ਜਾਂ ਸਰਕਾਰਾਂ ਦੀਆਂ ਗਲਤ ਪਾਲਿਸੀਆਂ ਕਰਕੇ ਕਹਿ ਲਓ ਵੀ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਨੌਜਵਾਨਾਂ ਨੂੰ ਗਲਤ ਸੰਗਤ 'ਚ ਪੈਣ ਤੋਂ ਰੋਕਣ ਲਈ ਰੋਜ਼ਗਾਰ ਦਿੱਤਾ ਜਾਵੇ, ਨਹੀਂ ਤਾਂ ਮੁੰਡੇ ਇਸ ਤਰ੍ਹਾਂ ਹੀ ਗੈਂਗਸਟਰ ਬਣਦੇ ਰਹਿਣਗੇ।